ਬਈ ਹਜ਼ਾਰੀ ਅਲਮਾਰੀ ਬਣੀ ਪਈ ਹੈ, ਅਲਮਾਰੀਆਂ ਦੀ ਵੱਡੀ ਫੈਕਟਰੀ ਦੇ ਵਿੱਚ ਆ ਗਏ, ਦਸ ਹਜ਼ਾਰ ਤੋਂ ਅਲਮਾਰੀ ਸ਼ੁਰੂ ਹੋ ਜੂਗੀ। ਸੇਠ ਜੀ, ਜਿਵੇਂ ਇਹ ਇਹ ਜਿਹੜੀ ਅਲਮਾਰੀ ਹੈ, ਇਹ ਜ਼ਿਆਦਾਤਰ ਮਤਲਬ ਕਿ ਫਿੱਟ ਆਉਂਦੀ ਹੈ ਹਰ ਇੱਕ ਦੇ।
ਹਾਂਜੀ, ਹਾਂਜੀ, ਇਹ ਸੱਤ ਬਾਈ ਛੇ ਦਾ ਸਾਈਜ਼ ਹੈ ਬਾਈ ਜੀ।
ਹਾਂਜੀ।
ਇਹ ਫੁੱਲ ਸਾਈਜ਼ ਅਲਮਾਰੀ ਹੈ, ਚੌਵੀ ਇੰਚ ਡੂੰਘੀ ਅਲਮਾਰੀ ਹੈ। ਆਮ ਮਾਰਕੀਟ ਦੇ ਵਿੱਚ ਅਠਾਰਾਂ ਵੀਹ ਇੰਚ ਅਲਮਾਰੀ ਬਣੀ ਜਾਂਦੀ ਹੈ, ਪਰ ਆਪਣਾ ਫੁੱਲ ਚੌਵੀ ਇੰਚ ਡੂੰਘਾ ਸਾਈਜ਼ ਹੈ ਔਰ ਜਿਵੇਂ ਮਰਜ਼ੀ ਕੋਟ ਪੈਂਟ ਟੰਗ ਲਏ, ਕੋਈ ਦਿੱਕਤ ਨਹੀਂ ਹੈਗੀ।
ਕੋਟ ਪੈਂਟ ਵਧੀਆ ਟੰਗੇ ਜਾਣਗੇ। ਹੂੰ।
ਪੂਰੀ ਏ ਕਲਾਸ ਕੁਆਲਿਟੀ ਹੈ ਇਹ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ, ਕੋਈ ਪ੍ਰੋਬਲਮ ਨਹੀਂ ਹੈਗੀ ਗੀ।
ਹਾਂਜੀ। ਹੂੰ। ਉਹ ਉੱਚੀ ਕਿੰਨੀ ਹੈ?
ਇਹ ਸੱਤ ਫੁੱਟ ਉੱਚੀ ਹੈ ਬਾਈ ਜੀ, ਛੇ ਫੁੱਟ ਚੌੜੀ ਹੈ ਤੇ ਚੌਵੀ ਇੰਚ ਡੂੰਘੀ ਹੈਗੀ।
ਹਾਂਜੀ। ਹੂੰ। ਨਹੀਂ ਫਿਰ ਇਹ 'ਚ ਇੱਕੋ ਹੀ ਕਲਰ ਮਿਲੂਗਾ ਜੀ?
ਕਲਰ ਇਹ 'ਚ ਬਹੁਤ ਮਿਲ ਜਾਣਗੇ ਜੀ।
ਅੱਛਾ ਜੀ।
ਕਲਰ ਇਹ 'ਚ ਵਾਈਟ ਵੀ ਮਿਲ ਜੂਗਾ, ਕਰੀਮ ਵੀ ਮਿਲ ਜੂ, ਗ੍ਰੇ ਔਰ ਵਾਈਟ ਸਭ ਤੋਂ ਵੱਧ ਚੱਲਦਾ ਹੈਗਾ ਔਰ ਵੁਡਨ ਕਲਰ ਵੀ ਮਿਲ ਜੂਗਾ।
ਹੂੰ। ਹੂੰ। ਹੁਣ ਰੇਟ ਦੱਸੋ ਜੀ ਕਿੰਨਾ ਹੋਊ ਇਹਦਾ?
ਇਹ ਬਾਈ ਜੀ ਮਾਰਕੀਟ ਰੇਟ ਹੈਗਾ ਇਹਦਾ ਅਠਾਈ ਹਜ਼ਾਰ ਰੁਪਈਆ ਔਰ ਰੱਖੜੀ ਤੇ ਸਪੈਸ਼ਲ ਆਫਰ ਲਾਈ ਹੈ, ਰੱਖੜੀ ਤੇ ਗਾਹਕ ਨੂੰ ਦੇਣੀ ਆਪਾਂ ਚੌਵੀ ਹਜ਼ਾਰ ਰੁਪਏ ਦੀ।
ਹਾਂਜੀ। ਹੂੰ। ਕੁੱਲੀ ਚੌਵੀ ਹਜ਼ਾਰ ਦੀ।
ਹਾਂ, ਚੌਵੀ ਹਜ਼ਾਰ ਦੀ ਲਾਣੀ ਹੈ ਔਰ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ।
ਹੂੰ। ਪੰਜਾਬ 'ਚ ਡਿਲੀਵਰੀ ਫਰੀ ਹੈ ਜੀ।
ਬਿਲਕੁਲ।
ਇੱਕ ਅਲਮਾਰੀ ਭੇਜ ਦੋਗੇ?
ਹਾਂਜੀ ਹਾਂ, ਇੱਕ ਅਲਮਾਰੀ ਜਾਊਗੀ ਜੀ।
ਲੈ ਭੇਜਣਗੇ ਲਕਸ਼ਮੀ ਫਰਨੀਚਰ ਵਾਲੇ, ਰਾਮਪੁਰੇ ਸ਼ਹਿਰ ਦੇ ਵਿੱਚ ਬੈਠਾ ਬਾਈ ਹੋਰੀ।